ਸੱਚ ਲਗੇ ਤਨ ਸਭ ਕੁਛ ਭਾਵੈ ਸੱਚਾ ਸ਼ਬਦ ਸੱਚ ਸੁਹਾਵੈ ਐਥੈ ਸਾਚੇ ਸੇ ਦਰ ਸਾਚੇ ਨਦਰਿ ਨਦਰ ਸਵਾਰੀ ਹੈ ਬਿਨ ਸਾਚੇ ਜੋ ਦੂਜੈ ਲਾਇਆ ਮਾਇਆ ਮੋਹ ਦੁਖ ਸਭ ਆਇਆ ਬਿਨ ਗੁਰ ਦੁਖ ਸੁਖ ਜਾਪੈ ਨਹੀਂ ਮਾਇਆ ਮੋਹ ਦੁਖ ਭਾਰੀ ਹੈ ਸਾਚਾ ਸਬਦ ਜਿਨਾ ਮਨ ਪਾਇਆ ਪੂਰਬ ਲਿਖਿਆ ਤਿਨੇ ਕਮਾਇਆ ਸਚੋ ਸੇਵ ਇਹ ਸੱਚ ਧਿਆਵੇ ਸਚ ਰਤੇ ਵਿਚਾਰੀ ਹੈ ਗੁਰ ਕੀ ਸੇਵਾ ਮੀਠੇ ਲਾਗੀ ਅਣ ਦਿਨ ਸੂਕ ਸਹਿਜ ਸਮਾਧੀ ਹਰ ਹਰ ਕਰਤੇ ਆ ਮਨ ਨਿਰਮਲ ਹੋਆ ਗੁਰ ਕੀ ਸੇਵ ਪਿਆਰੀ ਹੈ ਸੇ ਜਨ ਸੁਖੀਏ ਸਤ ਗੁਰ ਸੱਚੇ ਲਾਏ ਆਪੇ ਬਾਣੇ ਆਪ ਮਿਲਾਏ ਸਤਿਗੁਰ ਰੱਖੇ ਜਿ ਸਾਨੀ ਉਪਰੇ ਹੋਰ ਮਾਇਆ ਮੋਹ ਕੋ ਆਰੀ ਗੁਰਮਖ ਸਾਚਾ ਸਬਦ ਪਛਾਤਾ ਨਾ ਤਿਸ ਕੋ ਟੰਬ ਨਾ ਦਿਸ ਮਾਤਾ ਏ ਕੋ ਏਕ ਰਵਿਆ ਸਮੇ ਅੰਤਰ ਸਭ ਨਾ ਜੀ ਆਕ ਆਧਾਰੀ ਹੈ ਓ ਮੈਂ ਮੇਰਾ ਤੂਜਾ ਪਾਇਆ ਕਿਛ ਨਾ ਚਲ ਧੁਰ ਖਸਮ ਲਿਖ ਪਾਇਆ ਗੁਰ ਸਾਚੇ ਤੇ ਸਾਚ ਕਮਾਵੇ ਸਾਚ ਹੈ ਦੂਖ ਨਿਵਾਰੀ ਹੈ ਜਾ ਤੂੰ ਦੇ ਸਦਾ ਸੁਖ ਪਾਏ ਸਾਚੇ ਸਬਦ ਸਾਚ ਕਮਾਏ ਅੰਦਰ ਸਾਚਾ ਮਨ ਤਨ ਸਾਚਾ ਭਗਤ ਭਰੇ ਭੰਡਾਰੀ ਹੈ ਆਪੇ ਵੇਖੈ ਹੁਕਮ ਚਲਾਏ ਆਪਣਾ ਭਾਣਾ ਆਪ ਕਰਾਏ ਨਾਨਕ ਨਾਮ ਰਤੇ ਬੈ ਰਾਗੀ ਮਨ ਤਨ ਰਸਨਾ ਨਾਮ ਸواری ਹੈ मारू महला तिजा ਆਪੇ ਆਪੋ ਉਪਾਇ ਉਪਨਾ ਸਭ ਮਹਭਰਤ ਇਕ ਪਰਛਨ ਸਭ ਨਾਸਾਰ ਕਰੇ ਜਗ ਜੀਵਨ ਜਿਨੇ ਆਪਣਾਇਆ ਪੂਪ ਸਾਤਾ ਹੈ ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਇ ਸਿਰ ਸਿਰ ਧੰਦਾ ਆਪੇ ਲਾਏ ਜਿਸ ਪਾਵੈ ਤਿਸੇ ਆਪੇ ਮੇਲੇ ਜਿਨ ਗੁਰਮੁਖ ਏਕੋ ਜਾਤਾ ਹੈ ਆਵਗਣ ਹੈ ਸੰਸਾਰਾ ਮਾਇਆ ਮੋਹ ਚਿਤ ਹੈ ਵਿਕਾਰ ਫਿਰ ਸਾਚਾ ਸਾਲਾਹੀ ਸਦਹੀ ਜਿਨ ਗੁਰ ਕਾ ਸਬਦ ਉਪਸ਼ਾਤਾ ਹੈ ਇਕਮੂੜ ਲਗੇ ਹੋਨੀ ਸੁਖ ਪਾਇਆ ਡਾਲੇ ਲਗੇ ਤਿਨ ਜਨਮ ਗਵਾਇਆ ਅਮਰਤ ਫਲ ਤਿਨ ਜਨ ਕੋ ਲਾਗੇ ਜੋ ਬੋਲੇ ਅਮ੍ਰਿਤ ਵਾਤਾ ਹੈ ਹਮ ਗੁਣ ਨਾਹੀ ਕਿਆ ਬੋਲੇ ਬੋਲ ਕੋ ਸਬਨਾ ਦੇਖੇ ਤੋਲ ਹੈ ਤੋਲ ਜਿਉ ਭਾਵੈ ਤਿਉ ਰਖ ਰਹਿਣਾ ਗੁਰਮੁਖ ਏਕੋ ਜਾਤਾ ਹੈ ਜਦੁ ਤੁਪਾਣਾਤਾ ਸੱਚੀ ਕਰ ਲਾਇ ਅਭੁਗੁਣ ਛੋੜ ਗੁਣਮਹੇ ਸਮਾਏ ਗੁਣਮਹੇ ਏਕੋ ਨਿਰਮਲ ਸਾਚਾ ਗੁਰ ਕੈ ਸਬਦ ਪਛਾਤਾ ਹੈ ਜਹ ਦੇਖਾਂ ਤਹ ਏਕੋ ਸੋਈ ਦੂਜੀ ਦੁਰਮਤ ਸਭ ਦੇ ਕੋਈ ਏਕ ਸਮਹਿ ਪ੍ਰਭ ਏਕ ਸਮਾਨ ਆਪਣੈ ਰੰਗ ਸਦ ਰਤਾ ਹੈ ਕਾਇਆ ਕਮਲ ਹੈ ਕੁਮਲਾਣਾ ਮਾਨਮੁਖ ਸਬਦਨ ਬੁਝੈ ਅਿਆਣਾ ਗੁਰ ਪ੍ਰਸਾਦਿ ਕਾਇ ਆਖੋਜੇ ਪਾਏ ਜਗ ਜੀਵਨ ਦਾਤਾ ਹੈ ਕੋੜ ਗਹੀ ਕੇ ਪਾਪ ਨਿਵਾਰੇ ਸਦਾ ਹਰ ਜਿਓ ਰੱਖੇ ਉਰਤਾਰੇ ਜੋ ਇੱਛੇ ਸੋਈ ਫਲ ਪਾਏ ਜਿਵੇਂ ਰੰਗ ਮਜੀਠ ਰਤਾ ਹੈ ਮਨਮੁਖ ਗਿਆਨ ਕਥੇ ਨਾ ਹੋਈ ਫਿਰ ਫਿਰ ਆਵੈ ਠੌਰ ਨਾ ਕੋਈ ਗੁਰਮੁਖ ਗਿਆਨ ਸਦਾ ਸਲਾਹੇ ਜੁਗ ਜੁਗ ਏਕੋ ਜਾਤਾ ਹੈ ਮਨਮੁਖ ਕਾਰ ਕਰੇ ਸਭ ਦੁੱਖ ਸਬਾਈ ਅੰਤਰ ਸਬਦ ਨਾ ਹੀ ਕਿਉਂ ਦਰ ਜਾਏ ਗੁਰਮੁਖ ਸਾਬਦ ਬਸ ਐਮਨੁ ਸਾਚਾ ਸਦ ਸੇਵੇ ਸੁਖ ਦਾਤਾ ਹੈ ਜਹ ਦੇਖਾ ਦੂ ਸਭ ਨੇ ਤਾਹੀ ਪੂਰੇ ਗੁਰ ਸਭ ਸੋਜੀ ਪਾਏ ਨਾਮੁ ਨਾਮ ਤੇ ਐਯਾ ਸਦਾ ਸਦ ਇਹੋ ਮਨ ਨਾਮੇ ਰਤਾ ਹੈ ਨਾਮੇ ਰਤਾ ਪਵਿੱਤ ਸਰੀਰਾ ਬਿਨ ਨਾਮ ਬਹ ਡੂਬ ਮੋਏ ਬਿਨ ਨੀਰਾ ਆਵੇ ਜਾਵੇ ਨਾਮ ਨਹੀਂ ਬੂਝੇ ਇਕ ਨਾਮ ਗੁਰਮੁਖ ਸਬਦ ਪਛਾਤਾ